ਦੋਸਤੋ ਨਮਸਕਾਰ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦਾ ਦਿਨ ਬਹੁਤ ਵਧੀਆ ਮੌਸਮ ਦੇ ਨਾਲ ਚੜ੍ਹਿਆ ਔਰ ਉਮੀਦ ਕਰਦੇ ਹਾਂ ਕਿ ਸਾਰਿਆਂ ਦੇ ਉੱਤੇ ਜਿਹੜਾ ਦਿਨ ਹੈ ਚੰਗਾ ਚੰਗਾ ਆਵੇ, ਖੁਸ਼ੀਆਂ ਲੈ ਕੇ ਆਵੇ। ਤੋ ਹਮੇਸ਼ਾ ਦੀ ਤਰ੍ਹਾਂ ਅੱਜ ਫੇਰ ਜਿਹੜੀ ਸਾਡੀ ਸਵੇਰ ਹੋਈ ਹੈ ਸਵੇਰੇ 10 ਵਜੇ ਤੇ ਸਾਰੀ ਜੋ ਵੀ ਸੈਟਅਪ ਸੀ ਕਰਕੇ ਹੁਣ ਆਪਣਾ ਸਮਾਂ ਹੋ ਗਿਆ ਡਿਊਟੀ ਤੇ ਜਾਣ ਦਾ। ਲਗਭਗ 11:15 ਹੋਏ ਆ ਤੇ ਆਪਣੀ ਮੰਜ਼ਿਲ ਵੱਲ ਨੂੰ ਵੱਧਦੇ ਕਦਮ ਲੈ ਕੇ ਮੈਂ ਪਹੁੰਚ ਗਿਆ ਝੰਡੀਆਂ ਵਾਲੇ ਪੀਰ ਚੌਂਕ ਦੇ ਵਿੱਚ। ਇੱਥੇ ਥੋੜ੍ਹੀ ਦੇਰ ਲਈ ਮੈਂ ਰੁਕਣਾ ਹੈ ਕਿਉਂਕਿ ਵਿੱਕੀ ਆ ਰਿਹਾ, ਵਿੱਕੀ ਨੂੰ ਥੋੜ੍ਹੀ ਪੇਮੈਂਟ ਕਰਨੀ ਹੈ। ਪੇਮੈਂਟ ਕਰਕੇ ਤੇ ਉਸ ਤੋਂ ਬਾਅਦ ਅਸੀਂ ਅੱਗੇ ਵਧਾਂਗੇ। ਇੱਕ ਦੋ ਵੈਨਿਊ ਜਿਹੜੇ ਹੈਗੇ ਨੇ ਕੰਮ ਦੇ, ਉੱਥੇ ਵੀ ਅੱਜ ਚੱਕਰ ਮਾਰ ਕੇ ਤੇ ਫਿਰ ਫਾਈਨਲ ਡੈਸਟੀਨੇਸ਼ਨ ਤੇ ਜਾਵਾਂਗੇ। ਤੋ ਵਿੱਕੀ ਨੂੰ ਇੱਕ ਵਾਰੀ ਮੈਂ ਕਾਲ ਕਰਨਾ ਵੀ ਹੈ ਕਿੱਥੇ ਹੈ। ਬਰਾਤ ਥੋੜ੍ਹੀ ਲੇਟ ਹੈ ਅੱਜ। ਨਹੀਂ, ਬਰਾਤ ਨਹੀਂ ਲੇਟ, ਮੈਂ ਅੱਜ ਥੋੜ੍ਹਾ ਜਲਦੀ ਆ ਗਿਆ। ਇੱਕ ਵਾਰੀ ਅੰਦਰ ਦੇਖ ਲਈਏ ਪਾਰਟੀ ਦੀ ਕੀ ਤਿਆਰੀ ਕੀ ਹੈ। ਸ਼ਾਇਦ ਬਰਾਤ ਨੀਚੇ ਹੈ ਤੇ ਉੱਪਰ ਤਾਂ ਗੈਸਟ ਇੰਨੇ ਆਏ ਨਹੀਂ। ਚਲੋ ਇੱਕ ਵਾਰੀ ਉੱਪਰ ਵਾਲੇ ਹਾਲ 'ਚ ਵੀ ਚੱਕਰ ਮਾਰ ਲਾਂ ਮੈਂ। ਪਾਰਟੀਆਂ ਦੋਨੇ ਰੈਡੀ ਨੇ ਤੇ ਮੈਂ ਹੁਣ ਜਰਾ ਘੰਟਾ ਡੇਢ ਹਲੇ ਹੈਗਾ, ਸ਼ੁਰੂਆਤ ਹੁੰਦੀ ਹੈ ਕਿਉਂਕਿ ਹਲੇ ਉਹਨਾਂ ਦੀ ਆਪਣੀਆਂ ਜਿਹੜੀਆਂ ਰਸਮਾਂ ਰਸਮਾਂ ਕਰਨੀਆਂ ਨੇ। ਉਦੋਂ ਤੱਕ ਜਿਹੜਾ ਮੈਂ ਆਪਣਾ ਕੰਮ ਹੈ ਮੈਂ ਉਹ ਕਰਾਂ ਵਾਂ ਤੇ ਉਸ ਤੋਂ ਬਾਅਦ ਫਿਰ ਆਉਂਦੇ ਹਾਂ ਇੱਥੇ। ਫੰਕਸ਼ਨ ਹੋ ਗਿਆ ਜੀ ਖਤਮ। ਤੇ 5 ਵਜੇ ਦਾ ਟਾਈਮ ਦੇ ਕੇ ਜਦੋਂ 7 ਵਜੇ ਤੱਕ ਡੀਜੇ ਚੱਲਦਾ ਹੈ, ਦੌੜ ਭੱਜ ਤਾਂ ਹੁੰਦੀ ਹੈ ਕਿਉਂਕਿ ਸ਼ਾਮ ਦੀਆਂ ਪਾਰਟੀਆਂ ਜਿਹੜੀਆਂ ਉਹ ਲੇਟ ਹੋ ਜਾਂਦੀਆਂ। 7:15 ਹੋ ਗਏ ਆ ਤੇ ਹੁਣ ਪਾਰਟੀ ਖਤਮ ਹੋਈ। ਦੇਖਾਂ ਗੱਡੀ ਕਿੱਧਰ ਖੜੀ ਆ। ਹੋ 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 ਹੋ, ਲੋਕ ਸੋਚਦੇ ਨੇ ਕਿ ਡੀਜੇ ਵਾਲੇ ਯਾਰ ਇਹਨਾਂ ਦਾ ਕਿਹੜਾ ਕੋਈ ਮਿਹਨਤ ਵਾਲਾ ਕੰਮ ਹੈ, ਪਰ ਮੱਤ ਮਾਰੀ ਜਾਂਦੀ ਪੂਰੀ। ਤਰ੍ਹਾਂ ਤਰ੍ਹਾਂ ਦੇ ਬੰਦਿਆਂ ਨਾਲ ਖੱਪਣਾ ਪੈਂਦਾ ਹੈ। ਸਵੇਰ ਤੋਂ ਲੈ ਕੇ ਰਾਤ ਤੱਕ 150 ਬੰਦਾ ਪਾਰਟੀ ਦੇ ਵਿੱਚ ਹੁੰਦਾ ਤੇ 150 ਬੰਦੇ ਦੀ ਜਵਾਬਦਾਰੀ ਹੁੰਦੀ ਹੈ। ਕਈਆਂ ਦੇ ਨੁਕਸ, ਕਈਆਂ ਦੀਆਂ ਕੰਪਲੇਂਟਾਂ। ਤੇ ਜਦੋਂ ਸ਼ਾਮ ਦੇ 5 ਵਜਦੇ ਨੇ, ਜਦੋਂ ਡੀਜੇ ਬੰਦ ਕਰਨਾ ਹੁੰਦਾ, ਤੇ ਉਹੀ ਲੋਕ ਜਿਹੜੇ ਸਵੇਰੇ ਆ ਕੇ ਗਰਮ ਮਿਜਾਜ ਹੁੰਦੇ ਨੇ, ਸ਼ਾਮ ਨੂੰ ਫਿਰ ਰਿਕੁਐਸਟਾਂ ਕਰਨ ਲੱਗ ਪੈਂਦੇ ਨੇ। ਹੁਣ ਦੇਖੋ 5 ਵਜੇ ਦਾ ਟਾਈਮ ਸੀ ਪਾਰਟੀ ਦਾ ਖਤਮ ਹੋਣ ਦਾ ਤੇ 7:30 ਵਜੇ ਜਿਹੜਾ ਉਹ ਡੀਜੇ ਬੰਦ ਹੋਇਆ। ਤੇ 7:30 ਵਜੇ ਹੁਣ ਰਾਤ ਦੀ ਪਾਰਟੀ ਤੇ ਕਿਹੜੇ ਟਾਈਮ ਬੰਦਾ ਜਾਏ, ਕੀ ਕਰੇ, ਇਹ ਸਮੱਸਿਆ ਹੀ ਰਹਿੰਦੀ ਯਾਰ।
ਕਿਉਂਕਿ ਰਾਤ ਦਾ ਤੇ ਪਤਾ ਹੀ ਵੀ ਰਾਤ ਨੂੰ ਘਰ ਜਾ ਕੇ ਸੋਣਾ ਹੀ ਹੈ। ਸਵੇਰ ਦੀ ਪਾਰਟੀ ਦੇ ਵਿੱਚ ਹੋ ਜਾਂਦਾ ਇਸ਼ੂ, ਜੇ ਲੇਟ ਹੋ ਜਾਈਏ ਤੇ ਫਿਰ ਸ਼ਾਮ ਦੀ ਪਾਰਟੀ ਜਿਹੜੀ ਉਹ ਚੀਕਾਂ ਮਾਰਨੀਆਂ ਸ਼ੁਰੂ ਕਰ ਦਿੰਦੀ ਹੈ। ਚਲੋ ਹੁਣ ਜਲਦੀ ਪਹੁੰਚੀਏ, ਰਾਤ ਦਾ ਫੰਕਸ਼ਨ ਹੈ, ਉੱਧਰ ਜਾਣਾ ਵੀ ਜ਼ਰੂਰੀ ਹੈ। ਬਾਕੀ ਗੱਲਾਂ ਥੋੜਾ ਜਿਹਾ ਅੱਗੇ ਜਾ ਕੇ ਕਰਦੇ ਹਾਂ, ਪਹਿਲੇ ਥੋੜਾ ਗੱਡੀ ਦੌੜਾਵਾਂ ਮੈਂ। ਜਲਦੀ ਜਲਦੀ ਯਾਦ ਆ ਗਿਆ ਵੀ ਥੋੜਾ ਜਿਹਾ ਸਾਸ਼ੂ ਲਈ ਉਹਦਾ ਖਾਣ ਪੀਣ ਦਾ ਸਮਾਨ ਵੀ ਲੈਣਾ ਸੀ, ਉਹ ਮੈਂ ਲੈ ਲਿਆ ਹੁਣ ਗਾਜੀਪੁਰ ਰੋਡ ਤੋਂ। ਪਲਾਨ ਥੋੜਾ ਜਿਹਾ ਚੇਂਜ ਹੈ ਕਿ ਰਾਤ ਦੇ ਫੰਕਸ਼ਨ ਤੇ ਹੁਣ ਕਾਲੀ ਡਿਊਟੀ ਸਾਂਭੇਗਾ, ਕਿਉਂਕਿ ਘਰ ਆ ਗਏ ਨੇ ਕੋਈ ਗੈਸਟ ਤੇ ਮੈਨੂੰ ਜਾਣਾ ਪੈਣਾ ਘਰ।
The next day. The next.
ਤੇ ਦੋਸਤੋ, ਸਵਾਗਤ ਤੁਹਾਡਾ ਦੂਸਰੇ ਦਿਨ ਦੀ ਉਸੇ ਵੀਡੀਓ ਦੇ ਵਿੱਚ। ਤੇ ਗੱਡੀ ਜਿਹੜਾ ਉਹ ਮੇਰੇ ਤੋਂ ਜ਼ਿਆਦਾ ਤੁਹਾਨੂੰ ਦੇਖਣ ਨੂੰ ਮਿਲ ਰਹੀ ਹੈ। ਐਕਚੁਅਲੀ ਰਾਤ ਦਾ ਜਿਹੜਾ ਫੰਕਸ਼ਨ ਸੀ ਉਹ ਮੈਂ ਜਿੱਦਾਂ ਦੱਸਿਆ ਸੀ ਕਿ ਥੋੜਾ ਜਿਹਾ ਲੇਟ ਹੋ ਗਿਆ ਸੀ ਉੱਧਰ ਜਾਂਦੇ ਜਾਂਦੇ, ਤੇ ਫਿਰ ਵੀਡੀਓ ਨਹੀਂ ਉੱਥੇ ਕੀਤੀ। ਅੱਜ ਪਾਰਟੀ ਤੇ ਇੱਕ ਹੈ ਨਹੀਂ, ਓਹੋ ਰਸਤਾ ਬੰਦ ਹੈ, ਬੈਕ ਜਾਣਾ ਪਏਗਾ। ਤੋ ਅੱਜ ਦੋਸਤੋ ਪਾਰਟੀ ਅੱਜ ਨਹੀਂ ਹੈ ਕੋਈ ਵੀ, ਅੱਜ ਇੱਕ ਸਕੂਲ ਦਾ ਇਵੈਂਟ ਹੈ, ਉਧਰ ਟੀਮ ਨੇ ਜਾਣਾ ਹੈ ਤੇ ਮੈਂ ਅੱਜ ਲਗਭਗ ਫ੍ਰੀ ਹਾਂ। ਤੋ ਫ੍ਰੀ ਕਹਿੰਦੇ ਬੰਦਾ ਜਿੱਦਣ ਹੁੰਦਾ ਉਦੋਂ ਕੰਮ ਜ਼ਿਆਦਾ ਹੁੰਦੇ ਨੇ। ਕੁਝ ਆਪਣੇ ਪਰਸਨਲ ਦੋ ਚਾਰ ਕੰਮ ਨੇ ਉਹ ਕਰਨੇ ਨੇ, ਕੁਝ ਘਰ ਦੇ ਕੰਮ ਨੇ ਉਹ ਕਰਨੇ ਨੇ। ਪਹਿਲੇ ਅਸੀਂ ਜਾਣਾ ਹੈ ਆਪਣੇ KALLU ਕਵਰਿੰਗ ਦੀ ਦੁਕਾਨ ਤੇ, ਉੱਥੇ ਕੁਝ ਡਿਸਕਸ਼ਨ ਹੋਣੀ ਹੈ, ਕਿਉਂਕਿ ਜਿਹੜੇ ਜਿੱਦਾਂ ਮੈਂ ਪਹਿਲੇ ਗੱਲ ਕੀਤੀ ਸੀ ਕਿ ਆਉਣ ਵਾਲੇ ਸਮਿਆਂ ਦੇ ਵਿੱਚ ਕੋਈ ਟੂਰ ਤੁਹਾਨੂੰ ਦੇਖਣ ਨੂੰ ਜਿਹੜੇ ਮਿਲਣੇ ਨੇ, ਉਹਦੀ ਪਲੈਨਿੰਗ ਅੱਜ ਅਸੀਂ ਫਾਈਨਲ ਕਰਨੀ ਹੈ। ਤੋ ਆਓ ਪਹਿਲੇ ਤੁਹਾਨੂੰ ਲੈ ਕੇ ਚੱਲਦੇ ਹਾਂ KALLU ਕਵਰਿੰਗ ਦੀ ਦੁਕਾਨ ਤੇ। ਘੁੰਮਣ ਲਈ ਦੇਖੋ ਆਪਣੇ ਯਾਰ ਦੋਸਤ ਕਿੰਨੇ ਜਲਦਬਾਜ਼ੀ 'ਚ ਨੇ। ਇਹਨਾਂ ਨੂੰ ਪਤਾ ਸੀ ਕਿ ਅੱਜ ਜਿਹੜੀ ਸਲਾਹ ਹੋਣੀ ਹੈ ਘੁੰਮਣ ਜਾਣ ਦੀ, ਤੇ ਘਰੋਂ ਚਾਬੀ ਲਿਆਉਣਾ ਭੁੱਲ ਗਿਆ।
ਚਾਬੀ ਲਿਆਉਣਾ ਭੁੱਲ ਗਏ ਮੁੰਡੇ, ਚਾਬੀ ਰੱਖ ਕੇ ਗਏ ਨੇ, ਚਾਬੀ ਲੱਭਦੀ ਨਹੀਂ ਪਈ।
ਇੰਨੀ? ਹਾਂ। ਚਲੋ ਚਾਬੀ ਨਹੀਂ ਲੱਭਦੀ, ਤੇਰਾ ਫਰਜ਼ ਬਣਦਾ। ਦੇਖ ਲਓ ਥਾਈਲੈਂਡ ਜਾਣ ਦਾ ਕਿੰਨਾ ਚਾਅ ਏ, ਅੰਦਰ ਬਹਿ ਕੇ ਸਲਾਹ ਹੋਣੀ ਤੇ ਤਾਲੇ ਵੜਦੇ ਲੱਗਾ ਚਾਬੀ ਨਹੀਂ ਲੱਭੀ। ਤੋ ਅੱਜ ਬੜੇ ਦਿਨਾਂ ਬਾਅਦ ਆਪਾਂ ਯਾਰ ਸਾਰੇ ਇਕੱਠੇ ਹੋਏ ਆ ਜੀ।
ਸੱਤ ਭਾਈ ਨਹਾਤੇ ਨਹੀਂ, ਬਾਕੀ ਸਾਰੇ ਨਹਾਤੇ ਸਾਲੇ ਸੁੱਤਾ ਉਠਾਇਆ, ਸੁੱਤਾ ਉਠਾਇਆ।
ਸੱਤ ਸੱਤ ਭਾਜੀ ਬਿਨਾਂ ਨਹਾਤੇ ਆ ਗਏ ਨੇ।
ਸੁੱਤੇ ਉਠਾਇਆ ਭਰਾਵਾ।
ਤੇ ਐਮਰਜੈਂਸੀ ਕੀ ਸੀ ਵੀ ਅੱਜ ਪਲਾਨ ਬਣਿਆ ਸੀ ਵੀ ਅੱਜ ਚਾਹ ਪੀਣ ਜਾਣਾ ਹੈ, ਕਿਉਂਕਿ ਸ਼ਰਾਬ ਸ਼ਰੂਬ ਤੇ ਅਸੀਂ ਪੀਂਦੇ ਨਹੀਂ,
ਐਮਰਜੈਂਸੀ ਸੀਗੀ।
ਹਾਂ, ਸ਼ਰੀਫ ਬੱਚੇ, ਸ਼ਰੀਫ ਬੱਚੇ ਆ ਮੈਂ।
ਚਾਹ ਦੇ ਅਸੀਂ ਸ਼ੌਕੀਨ ਆ। ਤੇ ਚਾਹ ਨਹੀਂ ਨਹੀਂ, ਇਹ ਦੇਖੋ ਜੀ, ਭਗਤੂ ਦੇ ਦਿਲ ਦੀਆਂ ਇੱਛਾਵਾਂ ਜਾਗ ਰਹੀਆਂ ਨੇ ਤੇ ਅੱਜ ਦਾ ਬਿੱਲ ਜਿਹੜਾ ਚਾਹ ਦਾ ਉਹ ਦੇਗਾ ਭਗਤੂ।
ਸ਼ਿਵਰਾਤਰੀ ਆਉਣ ਵਾਲੀ, ਭੰਗ ਪੀਣੀ ਹੈ ਨਾ ਤੁਸੀਂ, ਚਾਹ ਤੇ ਤੁਸੀਂ ਦਾਰੂ ਤੇ ਤੁਸੀਂ ਪੀਣੀ।
ਤੇ ਬਿੱਲ ਦਾ ਨਾਂ ਸੁਣਦਿਆਂ ਉਹਦਾ ਰੰਗ ਉਹਦਾ ਉੱਡ ਗਿਆ।
ਚਾਹ ਚਾਹ ਕੈਂਸਲ ਹੋ ਗਈ ਹੈ।
ਨਾਲ ਸੈਂਡਵਿਚ ਵੀ ਆ।
ਉਹਨੇ ਕਹਿਣਾ ਮੈਨੂੰ ਇੱਥੇ ਹੀ ਲਾ ਦਿਓ।
ਚਾਹ ਕੈਂਸਲ, ਚਾਹ ਕੈਂਸਲ ਹੋਈ ਹੈ, ਇਹਨੂੰ ਕਰੀਮ ਰੋਲ ਦਵਾਵਾਂ। ਚਾਹ ਦੇ ਨਾਲ 11 ਸੈਂਡਵਿਚ ਦਾਨ ਚ ਦਿੱਤੇ ਜਾਣਗੇ ਜਿਹੜੇ ਲੋਕੀ ਬਾਹਰ ਘੁੰਮਦੇ ਹੋਣੇ।
ਲਾਈ ਸਭ ਦੀ ਭੈਣ ਦੇ ਯਾਰ।
ਹਾਂ, ਬਿਲਕੁਲ ਬਿਲਕੁਲ।
ਹਾਂ,
ਚਲੋ ਆ ਫਿਰ ਚਲੀਏ ਤੇ ਚਾਹ ਦਾ ਇੱਕ ਪਿਆਲਾ ਪੀਏ। ਚਾਹ ਪੀਣ ਦੀ ਕਾਹਲੀ ਕਾਹਲੀ 'ਚ ਦੇਖੋ ਕਿੱਦਾਂ ਦੌੜ ਰਹੇ ਨੇ ਅੱਗੇ ਅੱਗੇ, ਤੇ ਜਦੋਂ ਬਿੱਲ ਦੇਣ ਦੀ ਵਾਰੀ ਆਣੀ ਸਭ ਨੇ ਇੱਕ ਇੱਕ ਕਰਕੇ ਨਿਕਲ ਜਾਣਾ। ਕਿੱਧਰ ਗਏ ਸੀ?
ਦੱਸ ਤੇ ਰਿਹਾ ਮਿੰਟਾ ਜੀ।
ਬੜੀ ਵਧੀਆ ਗੱਲ ਲਿਖੀ ਯਾਰ ਪਿੱਛੇ। ਲਓ ਜੀ, ਚਾਹ ਨੂੰ ਲੱਗ ਗਈਆਂ ਐਨਕਾਂ। ਚੱਕੋ ਜੀ,
ਉਹ ਮੈਂ ਲੈ ਰੱਖਾਂ ਨੂੰ।
ਚੀਅਰਸ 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 ਚੀਅਰਸ। ਮਿੰਟੇ
ਮੇਰੀ ਚਾਹ ਮੈਂ ਐਨਕਾਂ ਪਾਈਆਂ।
ਭਗਤੂ, ਤੇਰੀ ਚਾਹ ਨੂੰ ਐਨਕਾਂ ਲੱਗ ਗਈਆਂ। ਸਾਰਾ ਦਿਨ ਘੁੰਮਦੇ ਘੁਮਾਉਂਦੇ ਐਂਡ ਜਿਹੜਾ ਹੁਣ ਅਸੀਂ ਪਹੁੰਚੇ ਹਾਂ ਜੀ ਪਿੰਮਸ ਹਸਪੀਟਲ ਦੇ ਸਾਹਮਣੇ ਮਾਰਕੀਟ ਦੇ ਵਿੱਚ ਲੰਚ ਕਰਨ ਲਈ, ਰਾਜਮਾ ਚੌਲ ਕਟੋਰੀ ਵਾਲੇ ਖਾਣ ਲਈ। ਤੋਂ ਰਸਤੇ ਦੇ ਵਿੱਚ ਇੱਕ ਥੋੜਾ ਜਿਹਾ ਇਨਸੀਡੈਂਟ ਹੋ ਗਿਆ ਸੀ। ਲਿੰਕ ਰੋਡ ਤੇ ਆਂਦਿਆਂ ਨਾ ਪਿੱਛੋਂ ਕੋਈ ਗੱਡੀ ਸੀ, ਉਹਨੇ ਗੱਡੀ ਦੇ ਵਿੱਚ ਮਾਰਤੀ, ਥੋੜਾ ਜਿਹਾ ਨੁਕਸਾਨ ਆਪਣਾ ਹੋਇਆ। ਤੇ ਚਲੋ ਮੁੰਡੇ ਜਿਹੜੇ ਆਪਣੇ ਨਾਲ ਸੀ ਉਹ ਵੀ ਥੋੜੇ ਸ਼ਾਂਤ ਸੁਭਾਅ ਦੇ ਨੇ, ਕੋਈ ਐਦਾਂ ਦਾ ਝਗੜਾ ਨਹੀਂ ਹੋਇਆ। ਪਰ ਇਹ ਆ ਵੀ ਉਹਦੇ ਵਿੱਚ ਵੀ ਫੈਮਿਲੀ ਸੀ, ਇਸ ਕਰਕੇ ਅਸੀਂ ਕੋਈ ਜ਼ਿਆਦਾ ਗੱਲ ਨਹੀਂ ਕੀਤੀ। ਗੱਡੀ ਥੋੜੀ ਜਿਹੀ ਡੈਮੇਜ ਹੋਈ ਹੈ ਤੇ ਉਹਨਾਂ ਨੇ ਪਰ ਚਲੋ ਉਹਦਾ ਜੋ ਖਰਚਾ ਉੱਥੇ ਬਣਦਾ ਸੀ ਉਹ ਦੇ ਦਿੱਤਾ। ਮੈਂ ਤੁਹਾਨੂੰ ਦਿਖਾ ਦਿੰਦਾ, ਗੱਡੀ ਦਾ ਥੋੜਾ ਜਿਹਾ ਨੁਕਸਾਨ ਹੋਇਆ। ਤੇ ਆਹ ਹੈ ਜਲੰਧਰ ਸ਼ਹਿਰ ਦੀ ਮਸ਼ਹੂਰ ਰਾਜਮਾ ਚੌਲ ਕਟੋਰੇ ਵਾਲੇ। ਆਹ ਸੀ ਆ, ਪਿੱਛੋਂ ਨਾ ਗੱਡੀ ਥੋੜੀ ਜਿਹੀ ਡੈਮੇਜ ਹੋਈ ਹੈ, ਆਹ ਡੈਂਟ ਹੋ ਗਿਆ ਤੇ ਆਹ ਥੋੜਾ ਜਿਹਾ ਲੱਗ ਗਿਆ। ਤੇ ਚਲੋ ਕੋਈ ਗੱਲ ਨਹੀਂ, ਅਸੀਂ ਮੈਨੇਜ ਕਰ ਲਿਆ ਵੀ ਚਲੋ ਗੁੱਸਾ ਨਹੀਂ, ਚਲੋ ਅਚਾਨਕ ਐਕਸੀਡੈਂਟ ਤਾਂ ਅਚਾਨਕ ਹੀ ਹੁੰਦਾ ਨਾ। ਤੇ ਆਓ ਰਾਜਮਾ ਚੌਲ ਖਾਈਏ, ਲੰਚ ਇੱਥੇ ਹੀ ਕਰੀਏ, ਇੱਕ ਦੋ ਕੰਮ ਹੁਣ ਹੋ ਰਿਹਾ ਕਰਨ ਵਾਲਾ। ਉਸਤਾਦ ਮੂੰਹ ਨਾ ਖਾ।
ਮੁੱਛਾਂ ਲਵੇੜੀ ਜਾਂਦਾ ਈ।
ਰੱਬ ਨੇ ਮੁੱਛਾਂ ਦਿੱਤੀਆਂ ਮਾਮਾ, ਫੇਰ ਕੀ ਹਾਲ ਲਿਬੜ ਗਈਆਂ ਤੇ ਤੁਸੀਂ ਤਾਂ ਵਸੀੜੇ ਹੈਗੇ ਹੋ, ਆਉਂਦੀਆਂ ਨਹੀਂ ਤੁਹਾਡੇ।
ਬਸ ਬਸ ਵੀਰੇ, ਬਸ।
ਰਮਰੀਸ਼ ਜੀ
ਕੰਟਰੋਲ, ਕੰਟਰੋਲ।
ਭਾਈ ਮੈਂ ਰਾਜਮਾ ਲੱਭਦਾ ਪਿਆ, ਰਾਜਮਾ ਲੱਭ, ਰਾਜਮੇ ਨਹੀਂ ਲੱਭੇ ਜੀ।
ਕੀ ਕੀ ਨਹੀਂ ਕੀ
ਆਹੋ ਯਾਰ।
ਰਾਜਮਾ ਆਇਆ ਕਿੱਥੇ ਇਹਦੇ ਚ ਦੱਸੋ ਪਹਿਲੇ, ਦਿਖਦਾ ਪਿਆ?
ਭਾਈ ਹੈ ਨਹੀਂ ਹੈਗੇ, ਥੱਲੇ
ਹੈ ਦੇ।
ਹਾਂ,
ਹੈਗੇ ਆ।
ਹੈ ਦੇ।
ਆਰਡਰ ਅਸੀਂ
ਕਿਹੜਾ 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 ਤ੍ਰਿਪਾਠੀ ਮੇਰੇ ਮਾਈਂਡ ਚੋਂ ਨਿਕਲ ਗਿਆ ਯਾਰ?
ਪੰਕਜ।
ਪੰਕਜ ਤ੍ਰਿਪਾਠੀ ਜੀ।
ਲੋ ਜੀ, ਪਹੁੰਚੇ ਹਾਂ ਜੀ ਹੁਣ ਅਸੀਂ DAV public school PAP। ਇੱਥੇ ਹੈਗਾ 2 ਤਰੀਕ ਦਾ ਇਵੈਂਟ, ਅੱਜ ਹੈਗੀ ਆ 29 ਤੇ ਅੱਜ ਅਸੀਂ ਦੇਣਾ ਇੱਥੇ ਡੈਮੋ। ਸਿਸਟਮ ਜਿਹੜਾ ਫਿੱਟ ਹੋ ਰਿਹਾ। ਸਤਨਾਮ ਜੀ ਸਾਰੀ ਇਨਸਪੈਕਸ਼ਨ ਕਰਕੇ ਆ ਗਏ ਆ, ਤਿਆਰੀ ਹੋ ਗਈ ਸਾਰੀ। KALLU ਜੀ, ਠੀਕ ਹੈ ਸਾਹਿਬ? ਕੱਲ ਦਾ ਦਿਨ ਛੁੱਟੀ ਹੈ ਤੇ ਪਰਸੋਂ ਇੱਥੇ ਹੋਏਗਾ ਜੀ ਸਾਰਾ ਇਵੈਂਟ। ਤੋ ਹੁਣ ਅਸੀਂ ਪਹੁੰਚ ਗਏ ਆ ਰਵੀ ਭਾਜੀ ਦੇ ਦਫ਼ਤਰ, ਚੋਪੜਾ ਪ੍ਰੋਡਕਸ਼ਨ, ਡਿਫੈਂਸ ਕਲੋਨੀ, ਤੇ ਜਿੱਥੇ ਆਪਣਾ ਸ਼ਾਮ ਦਾ ਜਿਹੜਾ ਸਨੈਕਸ ਚੱਲਣਗੇ। ਕੀ ਹੈ ਜੀ, ਚੀਜ਼ ਚਿੱਲੀ ਮੰਗਾਇਆ, ਨਾਲ ਕੌਫੀ ਆ ਰਹੀ ਹੈ ਤੇ ਕੌਫੀ ਪੀ ਕੇ ਹੁਣ ਜਾਣਾ ਹੈ ਘਰ ਨੂੰ ਤੇ ਅੱਜ ਦੀ ਵੀਡੀਓ ਨੂੰ ਕਰੀਏ ਇੱਥੇ ਖਤਮ।
8:15 ਹੋ ਗਏ।
8, 8:15 ਹੋਏ ਆ ਤੇ 9 ਵਜੇ ਤੱਕ ਘਰ ਪਹੁੰਚ ਜਾਣਾ ਹੈ। ਫਿਰ ਡਿਨਰ ਕਰਕੇ ਤੇ ਫਿਰ ਗੁੱਡ ਨਾਈਟ ਹੋਏਗੀ। ਮਿਲਾਂਗੇ ਕੱਲ ਨੂੰ ਕੱਲ ਦੀ ਵੀਡੀਓ ਦੇ ਵਿੱਚ। Good bye.